ਜਿਹੜਾ ਆਪਣਾ ਵਿਊਅਰ ਆ, ਉਹਨੂੰ ਘਰੇ ਹੀ ਹੱਲ ਮਿਲ ਜੇ, ਨਾ ਦਵਾਈਆਂ ਦੇ ਚੱਕਰ 'ਚ ਪੈਣਾ ਪਵੇ।
ਬਿਲਕੁਲ ਠੀਕ ਹੈ।
ਔਰ ਉਹ ਜਦੋਂ ਆਪਣੀ ਸੋਚ ਮਿਲੀ, ਮੈਨੂੰ ਬੜੀ ਖੁਸ਼ੀ ਹੋਈ। ਮੈਂ ਕਿਹਾ ਵੀ ਅੱਜ ਦੇ ਸਮੇਂ ਦੇ ਵਿੱਚ ਵੀ ਆਪਾਂ ਇਸ ਤਰ੍ਹਾਂ ਦੇ ਵਿਚਾਰ ਰੱਖ ਰਹੇ ਹਾਂ। ਕੁਦਰਤ, ਮੈਂ ਕਹਿੰਦਾ ਜੀ, ਕੁਦਰਤ ਦੇ ਨਾਲ ਆਪਾਂ ਜੁੜ ਕੇ ਚੱਲੀਏ ਤੇ ਕੁਦਰਤ ਬੜਾ ਆਸ਼ੀਰਵਾਦ ਦਿੰਦੀ। ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਵੀ ਇਹਨੂੰ ਲੈਣ ਵਾਸਤੇ ਤੁਹਾਨੂੰ ਪੰਸਾਰੀ ਕੋਲ ਨਹੀਂ ਜਾਣਾ ਪੈਣਾ।
ਅੱਛਾ, ਠੀਕ ਹੈ।
ਕੋਈ ਡਾਕਟਰ ਕੋਲ ਨਹੀਂ ਜਾਣਾ ਪੈਣਾ। ਆਮ ਪ੍ਰਚਲਿਤ ਆਪਣੇ ਘਰਾਂ ਦੇ ਆਲੇ ਦੁਆਲੇ, ਗਵਾਂਢੀਆਂ ਦੇ, ਤੁਹਾਡੇ ਆਪਦੇ ਘਰ ਦੇ ਵਿੱਚ, ਕਿਸੇ ਨਾ ਕਿਸੇ ਘਰ ਦੇ ਵਿੱਚ ਐਲੋਵੀਰਾ ਲੱਗੀ ਹੀ ਹੁੰਦੀ ਆ। ਜਦੋਂ ਗਰਮੀ ਆ ਜੇ, ਤਾਂ ਗਰਮੀ ਦੇ ਵਿੱਚ ਜੇਕਰ ਕੋਈ ਵੀ ਇਨਸਾਨ ਸਵੇਰੇ ਉੱਠ ਕੇ ਐਲੋਵੀਰਾ ਦਾ ਸੇਵਨ ਕਰਦਾ ਹੈ, ਕਿਸੇ ਵੀ ਪ੍ਰਕਾਰ ਨਾਲ ਕਰਦਾ ਹੈ, ਤਾਂ ਉਹਦਾ ਬੈਨੀਫਿਟ ਇੰਨੇ ਕੁ ਮਿਲਦੇ ਆ ਵੀ ਉਹਦੇ ਸਰੀਰ ਨੂੰ ਜਿਹੜੀ ਲੂ ਹੁੰਦੀ ਆ, ਜਿਹੜੀ ਹੀਟ ਵੇਵਸ ਚੱਲਦੀਆਂ ਨੇ, ਉਹ ਤੋਂ ਬੰਦਾ ਬਚਿਆ ਰਹਿੰਦਾ ਵਾ। ਜਦੋਂ ਹੀਟ ਵੇਵਸ ਤੋਂ ਬੰਦਾ ਬਚਿਆ ਰਹਿੰਦਾ ਵਾ ਤਾਂ ਅੱਗੇ ਦੀ ਅੱਗੇ ਉਹਦੀ ਇਮਿਊਨਿਟੀ ਸਟਰੋਂਗ ਰਹਿੰਦੀ ਹੈ। ਇਮਿਊਨਿਟੀ ਸਟਰੋਂਗ ਆ ਤਾਂ ਰੋਗ ਲੱਗਣੇ ਕਿੱਥੇ ਨੇ? ਜਿਨ੍ਹਾਂ ਲੋਕਾਂ ਨੇ ਐਲੋਵੇਰਾ ਘਰਾਂ ਦੇ ਵਿੱਚ ਲਾਉਣੀ ਸ਼ੁਰੂ ਕੀਤੀ ਆ, ਉਹ ਲੋਕ ਆਪ ਬਹੁਤ ਵਰਤਦੇ ਨੇ। ਔਰ ਉਹਨਾਂ ਦੇ ਲੋਕਾਂ ਦੇ ਤੁਸੀਂ ਸਭ ਤੋਂ ਪਹਿਲਾ ਗੁਣ ਦੇਖੋਗੇ, ਚਮੜੀ ਸਾਫ਼। ਦੂਸਰੀ ਗੱਲ, ਜਿਹੜੇ ਲੋਕ ਇਹਦਾ ਸੇਵਨ ਕਰਦੇ ਨੇ, ਉਹਨਾਂ ਨੂੰ ਕੋਈ ਜੋੜਾਂ ਨੂੰ ਲੈ ਕੇ ਦਿੱਕਤ ਪਰੇਸ਼ਾਨੀ ਨਹੀਂ ਹੈਗੀ। ਜਿਹੜੇ ਲੋਕਾਂ ਨੇ ਇਹਨੂੰ ਵਰਤ ਲਿਆ, ਉਹਨਾਂ ਲੋਕਾਂ ਨੂੰ ਜਿਸ ਤਰ੍ਹਾਂ ਆਪਾਂ ਕਹਿ ਸਕਦੇ ਹਾਂ ਵੀ ਆਂਤੜੀਆਂ ਸੁੱਕ ਗਈਆਂ, ਅਲਸਰੇਟਿਵ ਕੋਲਾਈਟਿਸ ਵਰਗੀਆਂ ਦਿੱਕਤਾਂ ਆ ਗਈਆਂ, ਉਹ ਦਿੱਕਤਾਂ ਪਰੇਸ਼ਾਨੀਆਂ ਤੋਂ ਵੀ ਨਿਕਲਣ ਦੇ ਵਿੱਚ ਇਸ ਆਮ ਜਿਹੀ ਜਿਹੜੀ ਆਪਾਂ ਕਹਿੰਦੇ ਪੰਸਾਰੀ ਕੋਲ ਜਾ ਕੇ ਲੈਣ ਦੀ ਲੋੜ ਨਹੀਂ, ਉਹਨੇ ਤੁਹਾਡੀ ਮਦਦ ਕੀਤੀ ਹੈ ਜੀ। ਵੀ ਜਿਹੜੀ ਆਂਤੜੀਆਂ ਨੇ, ਉਹ ਕੀ ਲੱਭਦੀਆਂ ਨੇ? ਫਾਈਬਰ। ਇਹ ਫਾਈਬਰ ਭਰਪੂਰ ਹੈ। ਜਦੋਂ ਤੁਹਾਡੇ ਆਂਤੜੀਆਂ ਨੂੰ, ਲੀਵਰ ਨੂੰ ਫਾਈਬਰ ਮਿਲ ਗਿਆ ਤਾਂ ਤੁਹਾਡਾ ਸਰੀਰ ਹਿੰਮਤ ਰੱਖਦਾ ਹੈ ਆਪਦੇ ਆਪ ਨੂੰ ਨਿਰੋਗ ਕਰਨ ਦੀ। ਜੋ ਫਰਜ਼ ਕਰ ਲਓ ਤੁਹਾਨੂੰ ਪਿੱਤ ਪ੍ਰਵਰਤੀ ਆ, ਕਫ ਆ ਜਾਂ ਵਾਤ ਦੀ ਦਿੱਕਤ ਆ, ਇਹ ਸਾਰੀਆਂ ਚੀਜ਼ਾਂ ਦੇ ਵਿੱਚ ਮਦਦ ਕਰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜਿੰਨੇ ਵੀ ਦਰਸ਼ਕ ਵੀ ਇਸ ਵਕਤ ਵੇਖ ਰਹੇ ਨੇ, ਜਿਹੜੇ ਆਪਣੇ ਕਹਿ ਸਕਦੇ ਹਾਂ ਵੀ ਸੱਜਣ ਵੀਡੀਓ ਵੇਖਦੇ ਨੇ, ਉਹਨਾਂ ਤੱਕ ਕਿਤੋਂ ਨਾ ਕਿਤੋਂ ਪੋਜ਼ਿਟਿਵ ਮੈਸੇਜ ਲੱਭ ਕੇ ਉਹਨਾਂ ਦੀ ਨਿੱਜੀ ਜ਼ਿੰਦਗੀ ਦੇ ਵਿੱਚ ਵੀ। ਔਰ ਮੈਨੂੰ ਯਾਦ ਆ ਵੀ ਜਦੋਂ ਆਪਣੀ ਗੱਲ ਹੋਈ ਸੀ, ਤੁਸੀਂ ਮੈਨੂੰ ਕਿਹਾ ਸੀ ਵੀ ਜੋਧਾ ਜੀ, ਆਪਾਂ ਕੋਸ਼ਿਸ਼ ਕਰਨੀ ਹੈ ਵੀ ਜਿਹੜਾ ਆਪਣਾ ਵਿਊਅਰ ਆ, ਉਹਨੂੰ ਘਰੇ ਹੀ ਹੱਲ ਮਿਲ ਜੇ, ਨਾ ਦਵਾਈਆਂ ਦੇ ਚੱਕਰ 'ਚ ਪੈਣਾ ਪਵੇ।
ਬਿਲਕੁਲ ਠੀਕ ਹੈ।
ਔਰ ਉਹ ਜਦੋਂ ਆਪਣੀ ਸੋਚ ਮਿਲੀ, ਮੈਨੂੰ ਬੜੀ ਖੁਸ਼ੀ ਹੋਈ। ਮੈਂ ਕਿਹਾ ਵੀ ਅੱਜ ਦੇ ਸਮੇਂ ਦੇ ਵਿੱਚ ਵੀ ਆਪਾਂ ਇਸ ਤਰ੍ਹਾਂ ਦੇ ਵਿਚਾਰ ਰੱਖ ਰਹੇ ਹਾਂ। ਬਹੁਤ ਕੁਦਰਤ, ਮੈਂ ਕਹਿੰਦਾ ਜੀ, ਕੁਦਰਤ ਦੇ ਨਾਲ ਆਪਾਂ ਜੁੜ ਕੇ ਚੱਲੀਏ ਤੇ ਕੁਦਰਤ ਬੜਾ ਆਸ਼ੀਰਵਾਦ ਦਿੰਦੀ। ਫਾਰੂਕੀ ਜੀ, ਗੱਲ ਇਦਾਂ ਆ ਵੀ ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਵੀ ਇਹਨੂੰ ਲੈਣ ਵਾਸਤੇ ਤੁਹਾਨੂੰ ਪੰਸਾਰੀ ਕੋਲ ਨਹੀਂ ਜਾਣਾ ਪੈਣਾ।
ਅੱਛਾ, ਠੀਕ ਹੈ।
ਕੋਈ ਡਾਕਟਰ ਕੋਲ ਨਹੀਂ ਜਾਣਾ ਪੈਣਾ, ਤਾਂ ਗੇੜਾ ਤਾਂ ਤੁਹਾਡਾ ਉੱਥੇ ਹੀ ਰੁਕ ਗਿਆ।
ਠੀਕ ਹੈ।
ਹੁਣ ਦੂਜਾ ਜਿਹੜਾ ਕੰਮ ਇਹਨੇ ਕਰਨਾ ਵਾ, ਉਹ ਕੰਮ ਇਹ ਕਰਨਾ ਵਾ ਵੀ ਆਮ ਪ੍ਰਚਲਿਤ ਆਪਣੇ ਘਰਾਂ ਦੇ ਆਲੇ ਦੁਆਲੇ, ਗਵਾਂਢੀਆਂ ਦੇ, ਤੁਹਾਡੇ ਆਪਦੇ ਘਰ ਦੇ ਵਿੱਚ, ਕਿਸੇ ਨਾ ਕਿਸੇ ਘਰ ਦੇ ਵਿੱਚ ਐਲੋਵੀਰਾ ਲੱਗੀ ਹੀ ਹੁੰਦੀ ਆ। ਦੂਸਰੀ ਗੱਲ, ਇਹਦੇ 'ਚ ਸਭ ਤੋਂ ਵੱਡੀ ਖਾਸੀਅਤ ਇਹ ਹੁੰਦੀ ਹੈ, ਤੁਸੀਂ ਵੇਖੋਗੇ ਜਦੋਂ ਗਰਮੀ ਆ ਜਾਏ ਤਾਂ ਗਰਮੀ ਦੇ ਵਿੱਚ ਜੇਕਰ ਕੋਈ ਵੀ ਇਨਸਾਨ ਸਵੇਰੇ ਉੱਠ ਕੇ ਐਲੋਵੀਰਾ ਦਾ ਸੇਵਨ ਕਰਦਾ ਹੈ, ਕਿਸੇ ਵੀ ਪ੍ਰਕਾਰ ਨਾਲ ਕਰਦਾ ਹੈ, ਕਿਸੇ ਵੀ ਤਰੀਕੇ ਨਾਲ ਉਹਦਾ ਸੇਵਨ ਜੇ ਕਰਦੇ ਆ, ਉਹ ਤੇ ਆਪਾਂ ਦੱਸਦੇ ਆ ਵੀ ਤਾਂ ਉਹਦਾ ਬੈਨੀਫਿਟ ਇੰਨੇ ਕੁ ਮਿਲਦੇ ਆ ਵੀ ਉਹਦੇ ਸਰੀਰ ਨੂੰ ਜਿਹੜੀ ਲੂ ਹੁੰਦੀ ਆ, ਜਿਹੜੀ ਹੀਟ ਵੇਵਸ ਚੱਲਦੀਆਂ ਨੇ, ਉਹ ਤੋਂ ਬੰਦਾ ਬਚਿਆ ਰਹਿੰਦਾ ਵਾ।
ਕਿਸੇ ਵੀ ਪ੍ਰਕਾਰ ਨਾਲ,
ਜਦੋਂ ਹੀਟ ਵੇਵਸ ਤੋਂ ਬੰਦਾ ਬਚਿਆ ਰਹਿੰਦਾ ਵਾ ਤਾਂ ਅੱਗੇ ਦੀ ਅੱਗੇ ਉਹਦੀ ਇਮਿਊਨਿਟੀ ਸਟਰੋਂਗ ਰਹਿੰਦੀ ਹੈ। ਇਮਿਊਨਿਟੀ ਸਟਰੋਂਗ ਆ ਤਾਂ ਰੋਗ ਲੱਗਣੇ ਕਿੱਥੇ ਨੇ?
ਠੀਕ ਹੈ।
ਸੋ ਉਹ ਜਿਹੜੇ ਰੋਗਾਂ ਤੋਂ ਨਿਰੋਗ ਰਹਿਣ ਵਾਸਤੇ ਤੁਸੀਂ ਵੇਖੋ ਵੀ ਕੁਦਰਤ ਨੇ ਸਾਨੂੰ ਇਹ ਚੀਜ਼ਾਂ ਬਖਸ਼ੀਆਂ ਨੇ। ਬਾਕੀ ਤੁਸੀਂ ਵੱਧ ਸਿਆਣੇ ਹੋ, ਤੁਸੀਂ ਆਪ ਸਮਝ ਸਕਦੇ ਹੋ ਵੀ ਜਿਨ੍ਹਾਂ ਲੋਕਾਂ ਨੇ ਐਲੋਵੇਰਾ ਘਰਾਂ ਦੇ ਵਿੱਚ ਲਾਉਣੀ ਸ਼ੁਰੂ ਕੀਤੀ ਆ, ਉਹ ਲੋਕ ਆਪ ਬਹੁਤ ਵਰਤਦੇ ਨੇ। ਔਰ ਉਹਨਾਂ ਦੇ ਲੋਕਾਂ ਦੇ ਤੁਸੀਂ ਸਭ ਤੋਂ ਪਹਿਲਾ ਗੁਣ ਦੇਖੋਗੇ, ਚਮੜੀ ਸਾਫ਼, ਐਨ ਲਿਸ਼ਕਦੀ ਹੋਈ ਚਮੜੀ ਉਹਨਾਂ ਲੋਕਾਂ ਦੀ ਜਿਹੜੇ ਲੋਕ ਇਹਨੂੰ ਵਰਤਦੇ ਨੇ। ਦੂਸਰੀ ਗੱਲ, ਜਿਹੜੇ ਲੋਕ ਇਹਦਾ ਸੇਵਨ ਕਰਦੇ ਨੇ ਉਹਨਾਂ ਨੂੰ ਕੋਈ ਜੋੜਾਂ ਨੂੰ ਲੈ ਕੇ ਦਿੱਕਤ ਪਰੇਸ਼ਾਨੀ ਨਹੀਂ ਹੈਗੀ। ਤੀਸਰੀ ਹੈਰਾਨੀਜਨਕ ਗੱਲ ਆ ਵੀ ਜਿਹੜੇ ਲੋਕਾਂ ਨੇ ਇਹਨੂੰ ਵਰਤ ਲਿਆ, ਉਹਨਾਂ ਲੋਕਾਂ ਨੂੰ ਜਿਸ ਤਰ੍ਹਾਂ ਆਪਾਂ ਕਹਿ ਸਕਦੇ ਆ ਵੀ ਆਂਤੜੀਆਂ ਸੁੱਕ ਗਈਆਂ, ਅਲਸਰੇਟਿਵ ਕੋਲਾਈਟਿਸ ਵਰਗੀਆਂ ਦਿੱਕਤਾਂ ਆ ਗਈਆਂ, ਉਹ ਦਿੱਕਤਾਂ ਪਰੇਸ਼ਾਨੀਆਂ ਤੋਂ ਵੀ ਨਿਕਲਣ ਦੇ ਵਿੱਚ ਇਸ ਆਮ ਜੇ ਜਿਹੜੀ ਆਪਾਂ ਕਹਿੰਦੇ ਪੰਸਾਰੀ ਕੋਲ ਜਾ ਕੇ ਲੈਣ ਦੀ ਲੋੜ ਨਹੀਂ, ਉਹਨੇ ਤੁਹਾਡੀ ਮਦਦ ਕੀਤੀ ਹੈ ਜੀ। ਇੱਕ ਚੀਜ਼ ਵੇਖੋ ਫਰੂਕੀ ਜੀ, ਆਪਾਂ ਇਹਨੂੰ ਉੱਤੇ ਵਾਲੀ ਪਰਤ ਲਾਉਂਦੇ ਹਾਂ ਹੌਲੀ ਹੌਲੀ। ਇਹ ਆਪਾਂ ਇਸ ਤਰ੍ਹਾਂ ਆ ਦੇਖੋ, ਆ ਜਿਹੜੀ ਉੱਪਰ ਵਾਲੀ ਪਰਤ ਆਪਾਂ ਹੌਲੀ ਹੌਲੀ ਲਾ ਰਹੇ ਹਾਂ। ਹੁਣ ਆਹ ਜਿਹੜੀ ਉੱਪਰ ਵਾਲੀ ਪਰਤ ਲਾਉਣ ਤੋਂ ਬਾਅਦ ਥੱਲੇ ਆ, ਤੁਸੀਂ ਇਹਨੂੰ ਚਮਚੇ ਦੇ ਨਾਲ ਕੱਢ ਲਓ। ਇਹ ਆਹ ਜੈਲ ਆ ਗਈ ਜੀ ਤੁਹਾਡੀ।
ਠੀਕ ਹੈ।
ਇਹ ਜਿਹੜੀ ਜੈਲ ਹੈ, ਇਹਦੀ ਸਭ ਤੋਂ ਬਖੂਬੀ ਖਾਸੀਅਤ ਇਹ ਹੈ, ਤੁਸੀਂ ਇਹਦੇ 'ਚ ਲਚਕ ਦੇਖੋ। ਦੂਸਰੀ ਇਹਦੇ 'ਚ ਸਭ ਤੋਂ ਬਖੂਬੀ ਖਾਸੀਅਤ ਇਹ ਵੇਖੋ ਵੀ ਜਿਹੜੀ ਆਂਤੜੀਆਂ ਨੇ ਉਹ ਕੀ ਲੱਭਦੀਆਂ ਨੇ? ਫਾਈਬਰ। ਇਹ ਫਾਈਬਰ ਭਰਪੂਰ ਹੈ। ਜਦੋਂ ਤੁਹਾਡੇ ਆਂਤੜੀਆਂ ਨੂੰ, ਲੀਵਰ ਨੂੰ ਫਾਈਬਰ ਮਿਲ ਗਿਆ ਤਾਂ ਤੁਹਾਡਾ ਸਰੀਰ ਹਿੰਮਤ ਰੱਖਦਾ ਹੈ ਆਪਦੇ ਆਪ ਨੂੰ ਨਿਰੋਗ ਕਰਨ ਦੀ। ਕਿਸੇ ਪ੍ਰਕਾਰ ਦਾ ਰੋਗ ਹੋਵੇ, ਵੱਡੇ ਤੋਂ ਵੱਡੇ ਰੋਗ ਦੇ ਵਿੱਚ ਇਹ ਕੰਮ ਆ ਸਕਦੀ ਹੈ। ਔਰ ਦੂਸਰੀ ਸਭ ਤੋਂ ਵੱਡੀ ਖਾਸੀਅਤ ਇਹਦੀ ਇਹ ਹੈ ਵੀ ਕਿਸੇ ਵੀ ਤੁਸੀਂ ਉਹਦੇ ਵਿੱਚੋਂ ਪ੍ਰਵਿਰਤੀ ਦੇ ਵਿੱਚੋਂ ਫਰਜ਼ ਕਰ ਲਓ ਤੁਹਾਨੂੰ ਪਿੱਤ ਪ੍ਰਵਿਰਤੀ ਆ, ਕਫ ਆ ਜਾਂ ਵਾਤ ਦੀ ਦਿੱਕਤ ਆ, ਇਹ ਸਾਰੀਆਂ ਚੀਜ਼ਾਂ ਦੇ ਵਿੱਚ ਮਦਦ ਕਰਦੀ ਹੈ।
ਮਤਲਬ ਬੈਲੈਂਸ ਕਰੂ ਸਭ ਨੂੰ।
ਬੈਲੈਂਸ ਕਰਦੀ ਹੈ। ਸਭ ਤੋਂ ਵੱਡਾ ਕੰਮ ਹੀ ਇਹਦਾ ਇੱਕ ਆ ਵੀ ਜਦੋਂ ਤੁਹਾਡੀ ਡਾਈਜੈਸ਼ਨ ਇੰਪਰੂਵ ਹੋ ਗਈ ਤੇ ਸਾਰੇ ਰੋਗ ਹੀ ਚੱਕੇ ਗਏ। ਕਿ ਜੀ ਇਸ ਗੱਲ ਉੱਥੇ ਹੀ ਆ ਜਾਂਦੀ ਹੈ ਵੀ ਗੱਲ ਤਾਂ ਸਾਰੀ ਲਚਕ ਦੀ ਹੈ। ਜਦੋਂ ਲਚਕ ਤੁਹਾਡੇ ਸਰੀਰ ਦੇ ਵਿੱਚ, ਫਾਈਬਰ ਸਰੀਰ ਦੇ ਵਿੱਚ ਜਾਣਾ ਹੀ ਨਹੀਂ ਤਾਂ ਫਿਰ ਸਰੀਰ ਅੰਦਰੋਂ ਤਾਕਤ ਪੈਦਾ ਕਰੂਗਾ ਕਿੱਥੋਂ?
ਠੀਕ ਹੈ।
ਜਿਨ੍ਹਾਂ ਲੋਕਾਂ ਨੇ ਇਹਦਾ ਸੇਵਨ ਕਰਨਾ ਸ਼ੁਰੂ ਕਰਤਾ, ਉਹਨਾਂ ਦੇ ਜੋੜਾਂ ਦੀ ਦਿੱਕਤ ਸਮਝ ਲਓ ਛੂ ਮੰਤਰ ਬਰਾਬਰ ਹੋ ਜਾਂਦੀ ਹੈ। ਔਰ ਜਿਨ੍ਹਾਂ ਲੋਕਾਂ ਦੇ ਆਪਾਂ ਡਾਕਟਰ ਕਹਿ ਦਿੰਦੇ ਨੇ ਵੀ ਗਰੀਸ ਦੀ ਦਿੱਕਤ ਆ ਚੱਲੀ ਹੈ ਜੇ ਸ਼ੁਰੂਆਤੀ ਦਿਨ ਨੇ, ਤੇ ਉਹਨਾਂ ਲੋਕਾਂ ਵਾਸਤੇ ਇਹਦੇ ਵਿੱਚ ਇੱਕ ਚੀਜ਼ ਹੋਰ ਪ੍ਰੈਕਟੀਕਲ ਕਰਕੇ ਦੇਖੀਏ ਵੀ ਆਟੇ ਦਾ ਉਹ ਲੇਪ ਲਾ ਦਿੰਦੇ ਨੇ, ਉਹਦਾ ਮੂੰਹ ਬੰਦ ਕਰ ਦਿੰਦੇ ਨੇ ਆਯੁਰਵੇਦਾ ਦੇ ਅੰਦਰ। ਔਰ ਜਿੰਨੀ ਆਯੁਰਵੇਦਾ ਦੀ ਆਹ ਐਲੋਵੀਰਾ ਜੈਲ ਹੁੰਦੀ ਹੈ, ਸਾਰੀ ਐਲੋਵੇਰਾ ਜੈਲ ਉਹਦੇ 'ਚ ਭਰ ਕੇ ਔਰ ਹੌਲੀ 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 ਤਕਰੀਬਨ 3, 3.25 ਘੰਟੇ ਇਹਨੂੰ ਉੱਥੇ ਛੱਡਦੇ ਨੇ, ਕਿਉਂਕਿ ਇਹਦੇ ਅੰਦਰ ਤਾਕਤ ਹੈ ਵੀ ਰਿਸਦੀ ਆ।
ਤੁਸੀਂ ਆਹ ਵੇਖੋਗੇ, ਆਪਾਂ ਇਹਨੂੰ ਉੱਤੇ ਚੱਕਦੇ ਹਾਂ ਤਾਂ ਰਿਸਦੀ ਆ। ਆਹ ਦੇਖਿਓ, ਆਹ ਨਾਲ ਆਹ ਲਚਕ ਆ ਜਿਹੜੀ ਆ ਰਿਸਦੀ ਆ। ਇਹ ਰਿਸਦੀ ਹੋਈ ਜਿਹੜੀ ਚੀਜ਼ ਹੈ, ਇਹ ਹੌਲੀ ਹੌਲੀ ਤੁਹਾਡੀ ਚਮੜੀ ਦੇ ਅੰਦਰ ਰਿਸਦੀ ਹੋਈ ਜੋੜਾਂ ਤੱਕ ਵੀ ਪਹੁੰਚਦੀ ਹੈ। ਦੂਸਰੀ ਜਿਹੜੀ ਇਹਦੀ ਬਖੂਬੀ ਚੀਜ਼ ਹੈ, ਉਹ ਇਹ ਹੈ ਵੀ ਜਦੋਂ ਤੁਸੀਂ ਇਹਨੂੰ ਖਾਣਾ ਸ਼ੁਰੂ ਕਰ ਦਿੰਦੇ ਹੋ, ਚਿਹਰੇ ਦੇ ਉੱਤੇ ਲਾਉਣਾ ਸ਼ੁਰੂ ਕਰ ਦਿੰਦੇ ਹੋ, ਔਰ ਉਸ ਤੋਂ ਬਾਅਦ ਆਪਦੇ ਜੋੜਾਂ ਦੀ ਦਿੱਕਤ ਆ ਤਾਂ ਉੱਥੇ ਵੀ ਲਾਉਣਾ ਸ਼ੁਰੂ ਕਰ ਦਿੰਦੇ ਹੋ, ਤੇ ਪੰਸਾਰੀਆਂ ਹਕੀਮਾਂ ਤੋਂ ਉੱਤੋਂ ਦੂਰ ਹੋ ਗਏ ਤੁਸੀਂ। ਜਿਹੜੇ ਲੋਕ ਭੱਜੇ ਫਿਰਦੇ ਆ ਵੈਦਾਂ ਹਕੀਮਾਂ ਕੋਲੇ ਜੋੜਾਂ ਵਾਸਤੇ, ਜਿਹੜੇ ਲੋਕ ਵੈਦਾਂ ਹਕੀਮਾਂ ਕੋਲੇ ਜਾਂਦੇ ਆ ਪੇਟ ਨੂੰ ਲੈ ਕੇ ਦਿੱਕਤ ਪਰੇਸ਼ਾਨੀਆਂ ਵਾਸਤੇ, ਤਾਂ ਉਹਨਾਂ ਲੋਕਾਂ ਵਾਸਤੇ ਇਹ ਰਾਮਬਾਣ ਆ ਜੋ ਕੁਦਰਤ ਨੇ ਬਖਸ਼ਿਆ।
ਠੀਕ ਹੈ।
ਦੂਸਰੀ ਗੱਲ ਫਾਰੂਕੀ ਜੀ, ਇੱਕ ਗੱਲ ਮੈਨੂੰ ਤੁਸੀਂ ਸਮਝਾਇਓ, ਅੱਜ ਤੋਂ 60 ਸਾਲ ਪੁਰਾਣੀ ਗੱਲ ਕਰਦੇ ਹਾਂ ਆਪਾਂ, ਜ਼ਿਆਦਾ ਲੰਬੀ ਗੱਲ ਨਹੀਂ। 60 ਸਾਲ ਪਹਿਲਾਂ ਕਿਹੜੇ ਵੈਦ ਹਕੀਮ ਸੀਗੇ ਜੀ?
ਇੰਨੇ ਜ਼ਿਆਦਾ ਨਹੀਂ ਸੀ ਵੈਦ, ਇੰਨੇ ਜ਼ਿਆਦਾ ਨਹੀਂ ਸੀ।
ਦੂਸਰੀ ਗੱਲ ਜਿਹੜੀ ਆਪਾਂ ਗੱਲ ਕਰਦੇ ਹਾਂ ਵੀ ਜੇਕਰ ਕਿਸੇ ਨੂੰ ਕਬਜ਼ ਹੋਵੇ, ਅਮਰੂਦ ਖਾ ਲਓ, ਅਜਵੈਨ ਦਾ ਪਾਣੀ ਪੀ ਲਓ, ਜਾਂ ਤੁਸੀਂ ਜਿਹੜਾ ਮੇਥੀ ਦਾਣਾ ਉਹਦੇ ਨਾਲ ਸ਼ੂਗਰ ਕੰਟਰੋਲ ਹੋ ਜਾਊ। ਕੀ ਗੱਲ ਇਹ ਸਾਡੀ ਦਾਦੀ ਨੂੰ ਨਹੀਂ ਪਤਾ? ਸਾਡੀ ਦਾਦੀ ਨੂੰ ਵੀ ਪਤਾ, ਸਾਡੇ ਬਾਪੂ ਜੀ ਨੂੰ ਵੀ ਪਤਾ। ਪੰਗਾ ਕਿੱਥੇ ਪੈ ਗਿਆ? ਸਾਡਾ ਜਨਰੇਸ਼ਨ ਗੈਪ ਬਹੁਤ ਵੱਧ ਗਿਆ। ਉਹ ਜਨਰੇਸ਼ਨ ਗੈਪ ਦੇ ਚੱਕਰ ਦੇ ਵਿੱਚ ਹਸਪੀਟਲ ਵਧੀ ਜਾ ਰਹੇ ਨੇ, ਵਧੀ ਜਾ ਰਹੇ ਨੇ, ਤੁਹਾਨੂੰ ਦਵਾਈਆਂ ਦੇਣ ਵਾਲੇ, ਵੇਚਣ ਵਾਲੇ ਵਧੀ ਜਾ ਰਹੇ ਨੇ। ਜੇ ਕਿਤੇ ਉਹ ਜਨਰੇਸ਼ਨ ਗੈਪ ਹੋ ਜੇ ਨਾ ਜੀ ਜ਼ੀਰੋ, ਇੱਕ ਪਰਿਵਾਰ ਦੇ ਵਿੱਚ ਏਕਤਾ ਆ ਜੇ, ਤਾਂ ਬੱਚਾ ਜਦੋਂ ਹੀ ਬਿਮਾਰ ਹੋ ਜੂ, ਉਹ ਸਿੱਧਾ ਜਾ ਕੇ ਦਾਦੀ ਨੂੰ ਪੁੱਛੂ, "ਦਾਦੀ, ਮੈਨੂੰ ਅੱਜ ਕਬਜ਼ ਹੋ ਗਈ, ਵੀ ਹੁਣ ਕੀ ਲਵਾਂ?" ਤੇ ਦਾਦੀ ਦੱਸੂ, "ਕਾਕਾ, ਐਲੋਵੀਰਾ, ਐਲੋਵੀਰਾ ਨੂੰ ਸਵੇਰੇ ਉੱਠ ਕੇ ਛਿੱਲ ਕੇ ਇਹਨੂੰ ਬਿਲਕੁਲ ਪੇਸਟ ਬਣਾ ਕੇ ਤੇ ਇਹਨੂੰ ਪੀਣਾ ਸ਼ੁਰੂ ਕਰ।" ਆ ਹੁਣ ਗਰਮੀਆਂ ਆ ਰਹੀਆਂ ਨੇ, ਗਰਮੀਆਂ ਦੇ ਵਿੱਚ ਅਕਸਰ ਹੀ ਲੋਕ ਗੂੰਦ ਕਤੀਰਾ ਦਾ ਸੇਵਨ ਕਰਦੇ ਨੇ। ਰਾਤ ਨੂੰ ਗੂੰਦ ਕਤੀਰਾ ਭਿਉਂ ਦਿੰਦੇ, ਸਵੇਰੇ ਐਲੋਵੀਰਾ ਦੇ ਨਾਲ ਖਾਂਦੇ ਨੇ। ਓਕੇ। ਔਰ ਤੁਸੀਂ ਇਹ ਸੇਵਨ ਇਹ ਲੋਕਾਂ ਨੂੰ ਦੱਸਿਆ ਕਿਹਨੇ ਜੀ? ਅੱਜ ਤਾਂ ਆਪਾਂ YouTube ਦੇ ਰਾਹੀਂ ਲੋਕਾਂ ਨੂੰ ਦੱਸ ਰਹੇ ਹਾਂ। ਉਹਨਾਂ ਵੇਲਿਆਂ ਦੇ ਵਿੱਚ ਮੈਂ ਸੋਚਦਾ ਵੀ ਉਦੋਂ ਕੋਈ ਨਹੀਂ ਦੱਸਿਆ ਵੀ ਐਲੋਵੀਰਾ ਖਾਓ ਜੀ। ਅਸੀਂ ਤਾਂ ਅੱਜ ਤੱਕ ਉਹਨਾਂ ਲੋਕਾਂ ਦੀ ਵੀਡੀਓ ਦੇਖ ਕੇ ਆਪਦੇ ਆਪ ਨੂੰ ਗਿਆਨ ਮਤਲਬ ਵਧਾ ਰਹੇ ਹਾਂ, ਤੇ ਉਹਨਾਂ ਲੋਕਾਂ ਨੂੰ ਕਿਹਨੇ ਜਾਣਕਾਰੀ ਦਿੱਤੀ? ਤਾਂ ਉਹਨਾਂ ਲੋਕਾਂ ਨੂੰ ਜਦੋਂ ਪੁੱਛਿਆ, ਉਹ ਕਹਿੰਦਾ ਅਸੀਂ ਆਪਦੇ ਬਜ਼ੁਰਗਾਂ ਤੋਂ ਪਤਾ ਕੀਤਾ। ਤਾਂ ਉਸ ਵਕਤ ਬਜ਼ੁਰਗਾਂ ਦੇ ਨੇੜੇ ਸੀਗੇ। ਅੱਜ ਅਸੀਂ ਬਜ਼ੁਰਗਾਂ ਤੋਂ ਦੂਰ ਆ, ਤਾਂ ਹੀ ਸਾਡੇ ਹਸਪਤਾਲ ਨੇੜੇ ਨੇ। ਜਦੋਂ ਫਾਰੂਕੀ ਜੀ ਸਰੀਰ ਦੇ ਵਿੱਚ ਫਾਈਬਰ ਚਲਾ ਗਿਆ, ਤੁਹਾਡੇ ਮੋਲੀਕਿਊਲ ਸਾਰੇ ਬ੍ਰੇਕ ਡਾਊਨ ਹੋਣ ਲੱਗ ਗਏ, ਫੈਟਸ ਬ੍ਰੇਕ ਡਾਊਨ ਹੋਣ ਲੱਗ ਗਏ, ਪ੍ਰੋਟੀਨ ਬ੍ਰੇਕ ਡਾਊਨ ਹੋਣ ਲੱਗ ਗਏ, ਤਾਂ ਆਬਵੀਅਸ ਜਿਹੀ ਗੱਲ ਹੈ, ਤੁਹਾਡੀਆਂ ਆਂਤੜੀਆਂ ਦਾ ਜ਼ੋਰ ਘੱਟ ਲੱਗੇਗਾ, ਤੁਹਾਡੇ ਲੀਵਰ ਦਾ ਜ਼ੋਰ ਘੱਟ ਲੱਗੇਗਾ, ਤੁਹਾਡੇ ਜਿਹੜਾ ਆਪਾਂ ਕਹਿ ਦਿੰਨੇ ਆ ਜਿਹਦੇ ਵਿੱਚ ਗੋਲ ਬਲੈਡਰ ਦੇ ਵਿੱਚ ਲੋਕਾਂ ਨੂੰ ਦਿੱਕਤ ਆ ਜਾਂਦੀ ਹੈ, ਉਹਦਾ ਜ਼ੋਰ ਘੱਟ ਲੱਗੇਗਾ। ਕਿਉਂਕਿ ਸਾਰੀਆਂ ਚੀਜ਼ਾਂ ਬੜੀਆਂ, ਜਿਵੇਂ ਆਪਾਂ ਕਹਿ ਲਓ ਵੀ ਕਿਸੇ ਚੀਜ਼ ਨੂੰ ਆਪਾਂ ਗਰੀਸ ਦੇ ਦਈਏ, ਕੋਈ ਜੋੜ ਆ ਆਪਣਾ, ਕੋਈ ਲੋਹੇ ਦਾ ਗੇਟ ਆ, ਉਹ ਚੀਂ ਚੀਂ ਕਰਦਾ, ਆਵਾਜ਼ ਕਰਦਾ ਵਾ, ਘਿਸ ਘਿਸ ਕੇ ਖੁੱਲਦਾ ਵਾ, ਆਪਾਂ ਉਹਨੂੰ ਗਰੀਸ ਦੇ ਦਈਏ ਤੇ ਉਹ ਹੌਲੀ ਹੌਲੀ ਫਿਰ ਸਮੂਥ ਹੋ ਜਾਂਦਾ ਵਾ। ਉਸੇ ਤਰ੍ਹਾਂ ਐਲੋਵੀਰਾ ਕੰਮ ਕਰਦੀ ਹੈ। ਤੁਸੀਂ ਐਲੋਵੀਰਾ ਸਵੇਰੇ ਉੱਠ ਕੇ ਮੇਰੇ ਕਹਿਣ ਦੇ ਉੱਤੇ, ਔਰ ਦੂਸਰੀ ਸਭ ਤੋਂ ਬਖੂਬੀ ਇਹਦੀ ਖਾਸੀਅਤ ਇਹ ਹੈ ਵੀ ਫਾਰੂਕੀ ਜੀ ਇਹਨੂੰ ਹਰ ਬੰਦਾ ਖਾ ਸਕਦਾ। ਕਿਸੇ ਪ੍ਰਕਾਰ ਦੀ ਕਿਸੇ ਨੂੰ ਕੋਈ ਵੀ ਬਿਮਾਰੀ ਹੈ, ਉਹ ਹਰ ਬੰਦਾ ਖਾ ਸਕਦਾ। ਇਹਦੇ ਸਿਰਫ ਫਾਇਦੇ ਹੀ ਮਿਲਣਗੇ, ਕੋਈ ਇੱਕ ਵੀ ਨੁਕਸਾਨ ਅਸੀਂ ਤਾਂ ਅੱਜ ਤੱਕ ਦੀ ਪ੍ਰੈਕਟਿਸ 'ਚ ਨਹੀਂ ਲੱਭ ਪਾਏ। ਸਭ ਤੋਂ ਪਹਿਲੀ ਚੀਜ਼ ਇਹਨੇ ਜੋ ਕ੍ਰੀਏਟ ਤੁਹਾਡੀ ਬਾਡੀ ਦੇ ਵਿੱਚ ਕਰਨੀ ਹੈ, ਉਹ ਇਹ ਕ੍ਰੀਏਟ ਕਰਨੀ ਹੈ ਵੀ ਜਿਹੜਾ ਤੁਸੀਂ ਖਾਣਾ ਖਾਣਾ ਉਹਦੇ ਵਿੱਚ ਸਲਾਈਵਾ ਦੀ ਮਾਤਰਾ ਵੱਧ ਜਾਣੀ ਹੈ, ਜਿਹੜਾ ਆਪਣੀ ਲਾਰ ਨਿਕਲਦੀ ਹੈ ਉਹਦੀ ਮਾਤਰਾ ਵੱਧ ਜਾਣੀ ਹੈ।
ਠੀਕ ਹੈ।
ਤੇ ਸਲਾਈਵਾ ਇਕੱਲੇ ਦੇ ਵਿੱਚ ਹੀ ਇੰਨੀ ਤਾਕਤ ਆ ਵੀ ਉਹ ਫੈਟੀ ਲੀਵਰ ਨੂੰ ਹੌਲੀ ਹੌਲੀ ਰਿਵਰਸ ਕਰਿਆ ਜਾਵੇ, ਪਰ ਸ਼ਰਤ ਇੱਕ ਹੈ ਕਿ ਤੁਸੀਂ ਖੁਰਾਕ ਆਪਦੀ ਸਾਫ਼ ਸੁਥਰੀ ਰੱਖੋ। ਇਹ ਨਾ ਗੱਲ ਹੋਵੇ ਵੀ ਨੁੱਕੜ ਤੇ ਖੜੇ ਆਪਾਂ ਜਮਾਂ ਹੀ ਸੜਿਆ ਹੋਇਆ ਡੀਜ਼ਲ ਦੇ ਵਿੱਚ ਬਣੇ ਹੋਏ ਪਰਾਂਠੇ ਜਾਂ ਇਸ ਤਰ੍ਹਾਂ ਦੀਆਂ ਚੀਜ਼ਾਂ ਖਾਈਏ ਤੇ ਫਿਰ ਅਸੀਂ ਕਹੀਏ ਵੀ ਜੋਧਾ ਜੀ ਤੁਹਾਡਾ ਨੁਕਤਾ ਕੰਮ ਨਹੀਂ ਆਇਆ। ਸੋ ਇਸ ਕਰਕੇ ਤੁਸੀਂ ਆਪ ਸਿਆਣੇ ਹੋ, ਤੁਸੀਂ ਆਪ ਆਪਦੀ ਪੀੜ੍ਹ ਥੱਲੇ ਸੋਟਾ ਮਾਰਨਾ ਤੇ ਤੁਸੀਂ ਆਪ ਦੇਖਣਾ ਵੀ ਜੋਧਾ ਜੀ ਦਾ ਦਿੱਤਾ ਹੋਇਆ ਨੁਕਤਾ ਅਸੀਂ ਵਰਤਦੇ ਹਾਂ ਤੇ ਉਹ ਨੁਕਤੇ ਦੇ ਸਾਨੂੰ ਆਂਤੜੀਆਂ ਨੂੰ ਲੈ ਕੇ, ਲੀਵਰ ਨੂੰ ਲੈ ਕੇ, ਕੋਲੇਸਟ੍ਰੋਲ ਨੂੰ ਲੈ ਕੇ ਤੁਸੀਂ ਅੱਜ ਰਿਪੋਰਟ ਕਰਾਓ, 45 ਦਿਨ ਇਹਦਾ ਸੇਵਨ ਕਰੋ, 45 ਦਿਨ ਬਾਅਦ ਆਪਦੀ ਰਿਪੋਰਟ ਫੇਰ ਚੈੱਕ ਕਰਾ ਲਓ।
ਠੀਕ ਹੈ। ਠੀਕ ਹੈ।
ਔਰ ਇਹੀ ਸੇਮ ਗੱਲ ਮੈਂ ਮਹਾਰਾਜਾ ਸ਼ਾਹੀ ਸ਼ਰਬਤ ਲਈ ਵੀ ਕਹਿੰਦਾ। ਬਹੁਤ ਸਾਰੇ ਸੱਜਣ ਇਸ ਤਰ੍ਹਾਂ ਦੇ ਨੇ ਜਿਹੜੇ ਬਗਾਨੇ ਮੁਲਕਾਂ 'ਚ ਰਹਿੰਦੇ ਨੇ ਔਰ ਉਹ ਕਹਿੰਦੇ ਵੀ ਜੋਧਾ ਜੀ ਸਾਡੇ ਕੋਲੇ ਟਾਈਮ ਹੈ ਨਹੀਂਗਾ।
ਠੀਕ ਹੈ।
ਬਹੁਤ ਸਾਰੇ ਇਸ ਤਰ੍ਹਾਂ ਦੇ ਪ੍ਰੋਫੈਸ਼ਨਲ ਜੌਬ ਦੇ ਵਿੱਚ ਨੇ ਜਿਨ੍ਹਾਂ ਲੋਕਾਂ ਦਾ ਟਾਈਮ ਟੂ ਟਾਈਮ ਬਿਲਕੁਲ ਕੱਟ ਟੂ ਕੱਟ ਉਹਨਾਂ ਦੀ ਵਰਕਿੰਗ ਆਵਰਸ ਨੇ, ਉਹਦੇ ਵਿੱਚ ਉਹਨਾਂ ਕੋਲੇ ਸਪੀਡ ਆ। ਔਰ ਅੱਜ ਦੇ ਟਾਈਮ ਦੇ ਵਿੱਚ ਤੁਸੀਂ ਦੇਖੋਗੇ ਜਿੱਥੇ ਕਾਰਪੋਰੇਟਸ ਹਿੱਟ ਕਰ ਰਹੇ ਨੇ, ਸੁਪਰ ਹਿੱਟ ਚੱਲ ਰਹੇ ਨੇ, ਉਹਨਾਂ ਵਰਲਡ ਦੇ ਵਿੱਚ ਜਾ ਕੇ ਕਿਤੇ ਨਾ ਕਿਤੇ ਸਾਡਾ ਮਹਾਰਾਜਾ ਸ਼ਾਹੀ ਸ਼ਰਬਤ ਬਣਾਉਣ ਦੀ ਸਾਡੀ ਵੀ ਮਜਬੂਰੀ ਬਣਦੀ ਆ ਔਰ ਉਹਦੇ ਆਧਾਰ ਤੇ ਸਾਡੀ ਤਾਰੀਫ ਬਣਦੀ ਆ। ਅਸੀਂ ਇਹਦੇ ਆਧਾਰ ਤੇ ਹੀ ਜੋ ਵੀ ਅੱਜ ਸਿਫਤ ਖੱਟ ਪਾ ਰਹੇ ਆ, ਉਹ ਇਹਦੇ ਆਧਾਰ ਤੇ ਹੀ ਖੱਟ ਪਾ ਰਹੇ ਆ। ਨਹੀਂ ਤਾਂ ਮੈਂ ਤਾਂ ਕਹਿੰਦਾ ਤੁਸੀਂ ਆਹ ਖਾਓ ਜੀ।
ਇਹ ਕੀ ਕਰਦਾ?
ਮਹਾਰਾਜਾ ਸ਼ਾਹੀ ਸ਼ਰਬਤ ਤੁਸੀਂ ਕਿਉਂ ਪੀਣਾ, ਕਾਹਦੇ ਵਾਸਤੇ ਪੀਣਾ? ਤੁਹਾਡਾ ਫੈਟੀ ਲੀਵਰ ਗ੍ਰੇਡ 1, ਗ੍ਰੇਡ 2, ਗ੍ਰੇਡ 3 ਹੋਵੇ, ਪਹਿਲਾਂ ਤੁਸੀਂ ਆਹ ਨੁਕਤਾ ਅਪਣਾਓ।
ਠੀਕ ਹੈ, ਸਾਡੇ ਕੋਲ ਟਾਈਮ ਨਹੀਂ ਹੈ।
ਜੇ ਤੁਸੀਂ ਕਹਿੰਦੇ ਹੋ ਟਾਈਮ ਨਹੀਂ ਹੈਗਾ, ਫਿਰ ਫਰੂਕੀ ਜੀ ਹੁਣ ਉੱਥੇ ਕਰੀਏ ਕੀ? ਹੱਕ ਉਹਨਾਂ ਦਾ ਵੀ ਠੀਕ ਹੋਣ ਦਾ। ਔਰ ਫਰੂਕੀ ਜੀ ਅਸੀਂ ਅੱਜ ਤੱਕ ਦਾ ਸਾਡਾ ਇਹ ਵੀ ਇੱਕ ਬਹੁਤ ਵੱਡੀ ਕੰਪਲੇਂਟ ਰਹੀ ਹੈ, ਉਹ ਕਹਿੰਦੇ ਵੀ ਜੋਧਾ ਜੀ ਨਾਲ ਗੱਲ ਕਰਦੇ ਆ, ਜੋਧਾ ਜੀ ਕਈ ਵਾਰੀ ਤਾਂ ਸਾਨੂੰ ਬਿਨਾਂ ਦਵਾਈ ਦਿੱਤੀ ਮੋੜ ਦਿੰਦੇ ਆ। ਉਹ ਕੇਸਿਸ ਦੇ ਵਿੱਚ ਸਮਝ ਆ ਜਾਂਦਾ ਵੀ ਤੁਹਾਨੂੰ ਤਾਂ ਐਲੋਵੀਰਾ ਨਾਲ ਤੁਸੀਂ ਠੀਕ ਹੋਣਾ, ਮੈਂ ਤੁਹਾਨੂੰ ਦਵਾਈ ਕਿਉਂ ਦੇਵਾਂ?
ਠੀਕ ਹੈ।
ਤੇ ਬੜੇ ਸਾਡੇ ਕੋਲ ਲੋਕ ਆਉਂਦੇ, ਜੇ ਫਰਜ਼ ਕਰ ਲਓ ਜਿੰਨੇ ਵੀ ਲੋਕ ਆਉਂਦੇ ਤਕਰੀਬਨ ਮੈਂ ਔਸਤਨ ਦੇਖਿਆ ਵੀ 20% ਲੋਕਾਂ ਨੂੰ ਇਹੀ ਗੱਲ ਸਮਝਾਉਣਾ ਵੀ ਭਾਈ ਘਰੇ ਜਾਓ, ਤੋਰੀ ਖਾਓ, ਘਰੇ ਜਾਓ ਕਰੇਲੇ ਦਾ ਪਾਣੀ ਪੀਣਾ ਸ਼ੁਰੂ ਕਰੋ, ਤੁਸੀਂ ਘਰੇ ਜਾਓ ਐਲੋਵੀਰਾ ਖਾਣੀ ਸ਼ੁਰੂ ਕਰੋ, ਘਰੇ ਜਾਓ ਅਮਰੂਦ ਖਾਓ, ਰੋਜ਼ਾਨਾ ਖਾਓ। ਇੱਕ ਪਿੱਛੇ ਜੇ ਅਸੀਂ ਇੱਕ ਪੇਸ਼ੈਂਟ ਸੀਗੇ ਸਾਡੇ ਕੋਲੇ, ਉਹਨਾਂ ਨੂੰ ਠੰਡ ਦੀ ਦਿੱਕਤ ਸੀਗੀ ਤੇ ਉਹਨਾਂ ਨੂੰ ਮੈਂ ਐਵੋਕਾਡੋ ਸ਼ੁਰੂ ਕਰਾਇਆ ਸੀਗਾ। ਸੋ ਇਸ ਤਰ੍ਹਾਂ ਦੇ ਜਿਹੜੇ ਘਰੇਲੂ ਨੁਕਤੇ ਨੇ, ਜੇ ਫਰਜ਼ ਕਰ ਲਓ ਮੈਂ ਤੁਹਾਨੂੰ ਘਰੇ ਬੈਠੇ ਤੁਹਾਡੀ ਮਦਦ ਕਰ ਸਕਦਾ। ਮੇਰਾ ਮਕਸਦ ਫਰੂਕੀ ਜੀ ਇਹੀ ਹੈ ਵੀ ਮੈਂ 70-80 ਸਾਲ ਤੱਕ, ਜਿੰਨੇ ਸਾਲ ਤੱਕ ਜੀਵਨ ਹੈਗਾ, ਮੈਂ ਤਾਂ ਇੱਥੇ ਹੀ ਬਹਿਣਾ ਜੀ। ਤੇ ਮੈਂ ਅੱਜ 2000 ਰੁਪਏ ਦੀ ਲਾਲਚ ਕਰਕੇ ਕਿਉਂ ਤੁਹਾਨੂੰ ਮਹਾਰਾਜਾ ਸ਼ਾਹੀ ਸ਼ਰਬਤ ਪੀਣ ਨੂੰ ਕਵਾਂ? ਮੇਰੀ ਕੋਸ਼ਿਸ਼ ਇਹ ਹੈ ਤੁਸੀਂ ਨਿਰੋਗ ਹੋਵੋ ਔਰ ਉਸ ਤੋਂ ਬਾਅਦ ਤੁਹਾਡਾ ਤੇ ਆਪਣਾ ਰਿਲੇਸ਼ਨ ਪਰਿਵਾਰਕ ਬਣੇ। ਅੱਜ ਤੱਕ ਜਿੰਨੇ ਲੋਕ ਜੁੜੇ ਨੇ ਉਹ ਸਾਰੇ ਇਸ ਤਰ੍ਹਾਂ ਹੀ ਜੁੜੇ ਨੇ ਵੀ ਉਹ ਸਾਰੇ ਪਰਿਵਾਰਕ ਨੇ।
ਜੀ ਜੀ।
ਕਿਸੇ ਦੇ ਦਾਦਾ ਜੀ ਦੀ ਦਵਾਈ ਚੱਲੀ ਸੀਗੀ, ਗਾਂਹ ਉਹਨਾਂ ਦੇ ਪੋਤੇ ਤੱਕ ਦੀ ਦਵਾਈ ਸਾਡੇ ਕੋਲ ਚੱਲ ਰਹੀ ਹੈ।
ਠੀਕ ਹੈ।
ਪਹਿਲਾਂ ਦਾਦਾ ਜੀ ਆਏ ਸੀਗੇ, ਫਿਰ ਉਹ ਆਪਦੇ ਬੇਟੇ ਨੂੰ ਲੈ ਕੇ ਆਏ, ਫਿਰ ਉਹ ਆਪਦੀ ਬਹੂ ਨੂੰ ਲੈ ਕੇ ਆਏ, ਫਿਰ ਨੂੰਹ ਰਾਣੀ ਨੂੰ ਲੈ ਆਏ।
ਇਸ ਤਰ੍ਹਾਂ ਕਰਦੇ ਕਰਦੇ ਸਾਰਾ ਪਰਿਵਾਰ ਤੁਹਾਡੇ ਨਾਲ ਜੁੜਦਾ ਆ। ਪਰ ਜੇਕਰ ਮੈਂ ਆਪਦੇ ਮਨ ਦੇ ਵਿੱਚ ਲਾਲਚ ਰੱਖਣ ਲੱਗ ਜਾਂ ਵੀ ਪੜਦਾਦਾ ਜੀ ਦਾ ਜਿਹੜਾ ਸਾਡਾ ਅਸੂਲ ਸੀਗਾ ਉਹ ਭੁੱਲ ਜਾਈਏ, ਵੀ ਉਹ ਕਹਿੰਦੇ ਹੁੰਦੇ ਸੀ, ਕਾਕਾ ਤੇਰੇ ਖਾਤੇ 'ਚ ਪੈਸੇ ਤਾਂ ਓਨੇ ਆਉਣੇ ਆ ਜਿੰਨੇ ਪਰਮਾਤਮਾ ਨੇ ਲਿਖਤੇ, ਇਸ ਲਈ ਬਹੁਤੀ ਚੁਸਤ ਚਲਾਕੀ ਕਰਨ ਦਾ ਫਾਇਦਾ ਨਹੀਂ। ਸੋ ਇਸ ਕਰਕੇ ਅਸੀਂ ਉਹ ਚੈਪਟਰ ਤੋਂ ਬਾਹਰ ਨਿਕਲੇ ਹੋਏ ਆ। ਜਦੋਂ ਉਹ ਚੈਪਟਰ 'ਚੋਂ ਅਸੀਂ ਬਾਹਰ ਆ ਤਾਂ ਆਬਵੀਅਸਲੀ ਸਾਡੀ ਕੋਸ਼ਿਸ਼ ਇਹ ਹੁੰਦੀ ਹੈ ਵੀ ਤੁਸੀਂ ਘਰੇ ਬੈਠੇ ਭਾਈ ਤੁਸੀਂ ਤਾਂ ਨਿਰੋਗ ਹੋਵੋ, ਤੁਸੀਂ ਕਾਇਮ ਹੋਵੋ, ਤੁਸੀਂ ਆਪਦੇ ਘਰ 'ਚ ਖੁਸ਼ਹਾਲੀਆਂ ਪਾਓ। ਦੁੱਖ ਜਿੰਨੇ ਵੀ ਨੇ ਤੁਹਾਡੇ ਘਰ ਦੇ ਵਿੱਚ, ਸਾਡੇ ਤਾਂ ਆਪਾਂ ਗੁਰਦੁਆਰੇ ਜਾ ਕੇ ਜੇ ਅਰਦਾਸ ਕਰਦੇ ਤਾਂ ਅਰਦਾਸ ਖਤਮ ਹੀ ਇੱਥੇ ਹੁੰਦੀ ਹੈ। ਜੇ ਫਰਜ਼ ਕਰ ਲਓ ਕੋਈ ਵੈਦ ਵੀ ਆ, ਕੋਈ ਹਕੀਮ ਵੀ ਆ, ਮੇਰੇ ਵਰਗਾ ਜੇ ਕੋਈ ਫਰਜ਼ ਕਰ ਲਓ ਬੰਦੇ ਦਾ ਕਾਰੋਬਾਰ ਵੀ ਆ, ਉਹ ਵੀ ਜਾ ਕੇ ਜੇ ਗੁਰਦੁਆਰੇ ਅਰਦਾਸ ਕਰਦਾ, ਬਾਬਾ ਜੀ ਕਿਰਪਾ ਕਰਿਓ ਮਰੀਜ਼ ਬਹੁਤ ਆਉਣ, ਤੇ ਅਖੀਰ ਤੇ ਕੀ ਬੋਲਣਾ? ਅਰਦਾਸ ਖਤਮ ਕਿਵੇਂ ਕਰਾਈ ਆ ਮਹਾਰਾਜ ਨੇ? ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਤੇ ਮੈਨੂੰ ਮਰੀਜ਼ ਭੇਜਣੇ ਕਿਹਨੇ ਸੀਗੇ? ਉਸ ਅਕਾਲ ਪੁਰਖ ਨੇ। ਉਹ ਮਰੀਜ਼ਾਂ ਨੂੰ ਠੀਕ ਕਰਨਾ ਕਿਹਨੇ ਸੀ? ਉਸ ਅਕਾਲ ਪੁਰਖ ਨੇ। ਆਪਾਂ ਸਾਰੇ ਇਨਸਾਨ, ਚਾਹੇ ਤੁਸੀਂ ਕਿਸੇ ਦੇ ਮਾਤਾ, ਚਾਹੇ ਤੁਸੀਂ ਕਿਸੇ ਦੇ ਪਿਤਾ, ਚਾਹੇ ਬੱਚੇ ਹੋ, ਚਾਹੇ ਪੜਦਾਦੇ ਹੋ, ਆਪਾਂ ਸਭ ਕਿਸੇ ਨਾ ਕਿਸੇ ਜ਼ਿੰਦਗੀ ਦੇ ਵਿੱਚ ਕੋਈ ਨਾ ਕੋਈ ਜ਼ਰੀਆ ਨਿਕਲਦੇ ਹਾਂ। ਸੋ ਇਸ ਤਰ੍ਹਾਂ ਪਰਮਾਤਮਾ ਕਿਸੇ ਨਾ ਕਿਸੇ ਨੂੰ ਜ਼ਰੀਆ ਬਣਾਉਂਦਾ ਵਾ। ਸਾਡੀ ਆਪਦੀ ਕੋਈ ਔਕਾਤ ਹੈਸੀਅਤ ਹੈ ਨਹੀਂ ਵੀ ਅਸੀਂ ਆਪਦਾ ਇੱਕ ਸਾਹ ਹੋਰ ਲੈ ਲਈਏ।
ਕੀ ਬਾਤ ਹੈ।
ਆਪਾਂ ਕਿਸੇ ਦੀ ਮਦਦ ਕਰਨਾ ਤਾਂ ਫਾਰੂਕੀ ਜੀ ਬਹੁਤ ਵੱਡੀ ਗੱਲ ਹੋ ਜੂ।